ਵੀਰੋ, ਅੰਮ੍ਰਿਤਪਾਲ ਸਿੰਘ ਇੱਕ ਰੱਬੀ ਰੂਹ ਆ, ਉਹ ਕੋਈ ਆਮ ਇਨਸਾਨ ਹੈ ਨਹੀਂ। ਇਹ ਤਾਂ ਸਾਰਾ ਪੰਜਾਬ ਉਦੋਂ ਹੀ ਜਾਣ ਗਿਆ ਸੀ ਜਦੋਂ ਪੂਰੇ ਪੰਜਾਬ, ਹਰਿਆਣਾ ਤੇ 10 ਸਟੇਟਾਂ ਦੀ ਪੁਲਿਸ ਉਹਦੇ ਪਿੱਛੇ ਲੱਗੀ ਸੀ ਤੇ ਉਹ ਰੱਬੀ ਰੂਹ ਪਤਾ ਨਹੀਂ ਕਿਵੇਂ ਕਿਵੇਂ ਪੁਲਿਸ ਨੂੰ ਚਕਮੇ ਦਿੰਦਾ, ਕਦੀ ਕੱਪੜੇ ਬਦਲ ਕੇ ਮੋਟਰਸਾਈਕਲ ਤੇ ਬੈਠ ਕੇ, ਕਦੀ ਆਟੋ ਵਾਲੇ 'ਚ ਬੈਠ ਕੇ, ਕਦੀ ਕਿਸੇ ਰੇਹੜੀ ਤੇ ਬੈਠ ਕੇ, ਕਿਵੇਂ ਕਿਵੇਂ ਚਕਮੇ ਦਿੰਦਾ ਰਿਹਾ। ਇਹ ਇੱਕ ਸੱਚੀ ਕਹਾਣੀ ਆ ਜੋ ਪੂਰੀ ਦੁਨੀਆ ਨੇ ਦੇਖੀ। ਉਹ ਰੱਬੀ ਰੂਹ ਸੀ, ਉਹਦੇ ਵਿੱਚ ਤਾਕਤ ਸੀ, ਹਿੰਮਤ ਸੀ, ਤਾਂ ਹੀ ਉਹਨੇ 6-7 ਦਿਨ ਪੰਜਾਬ ਦਾ ਨੈੱਟ ਬੰਦ ਕਰਾਤਾ ਸੀ। ਇਸ ਤੋਂ ਪਹਿਲਾਂ ਕਦੀ ਪੰਜਾਬ ਦਾ ਇੰਟਰਨੈਟ ਬੰਦ ਨਹੀਂ ਹੋਇਆ ਸੀ। ਜਿਵੇਂ ਕੋਈ ਇੱਕ ਫਿਲਮ ਦਾ ਤੁਸੀਂ ਡਾਇਲੌਗ ਨਹੀਂ ਸੁਣਿਆ ਇੱਕ ਫਿਲਮ ਵਿੱਚ, ਜਿਹਦੇ ਵਿੱਚ ਡੌਨ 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 ਨਹੀਂ ਹੁੰਦਾ, ਡੌਨ ਅਸਲ ਵਿੱਚ ਉਹ ਹੀਰੋ ਹੁੰਦਾ ਆ, ਤੇ ਡਾਇਲੌਗ ਉਹ ਹੁੰਦਾ ਕਿ "डॉन का इंतजार तो 11 मुल्कों की पुलिस कर रही है, पर किसी को पता नहीं डॉन कहाँ है।" ਉਹ ਜਿਹੜਾ ਡੌਨ ਸੀ, ਉਹ ਡੌਨ ਅਸਲ ਵਿੱਚ ਹੀਰੋ ਹੁੰਦਾ, ਜਾਂ ਅਮਿਤਾਭ ਬੱਚਨ ਜਾਂ ਸ਼ਾਹਰੁਖ ਖਾਨ। ਪਰ ਇੱਥੇ ਕੋਈ ਹੀਰੋ, ਕੋਈ ਨਾਇਕ ਨਹੀਂ, ਸਿੱਧਾ ਇੱਕ ਰੱਬੀ ਰੂਹ ਸੀ ਜਿਹਨੂੰ 10 ਸਟੇਟਾਂ ਦੀ ਪੁਲਿਸ ਲੱਭਦੀ ਰਹੀ, ਪਰ ਉਹਦਾ ਕੁਝ ਪਤਾ ਨਹੀਂ ਲੱਗਿਆ। ਫਿਰ ਇੱਕ ਦਿਨ ਆਪੇ ਅਚਾਨਕ ਆ ਕੇ ਉਸ ਰੱਬੀ ਰੂਹ ਨੇ, ਤਾਂ ਕਿ ਲੋਕ ਖੁਦ ਖੜੇ ਹੋ ਸਕਣ, ਲੋਕਾਂ ਨੂੰ ਅਕਲ ਆ ਸਕੇ, ਲੋਕ ਖੁਦ ਜ਼ੁਲਮ ਦੇ ਖਿਲਾਫ ਲੜ ਸਕਣ, ਤੇ ਉਸ ਰੱਬੀ ਰੂਹ ਨੇ ਆਪ ਆ ਕੇ ਆਪਣੇ ਆਪ ਨੂੰ ਅਰੈਸਟ ਕਰਾਇਆ, ਸਮਰਪਿਤ ਕਰਾਇਆ। ਤੇ ਅੱਜ ਉਹ ਰੱਬੀ ਰੂਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਆ ਤੇ ਉੱਥੇ ਦੱਸਦੇ ਆ ਵੀ ਸਵੇਰੇ ਸ਼ਾਮ ਮਹਾਰਾਜ ਦਾ ਨਾਂ ਲੈਂਦੇ ਆ ਤੇ ਜਿਹੜੇ ਹੋਰ ਕੈਦੀ ਆ ਉਹਨਾਂ ਨੂੰ ਵੀ ਨਾਮ ਜਪਾਉਂਦੇ ਆ ਆਪ, ਤੇ ਜਿਹੜੇ ਨਾਲ ਉਹਨਾਂ ਦੇ ਕੁਝ ਸਿੰਘ ਗਏ ਸੀ ਉਹ ਵੀ ਨਾਮ ਜਪਦੇ ਆ, ਤੇ ਹੋਰ ਕਈ ਇਹੋ ਜਿਹੀਆਂ ਆਤਮਾ, ਇਹੋ ਜਿਹੇ ਕ੍ਰਿਮੀਨਲ ਉੱਥੇ ਜਿਹੜੇ ਆ ਉਹ ਵੀ ਰੱਬ ਦਾ ਨਾਮ ਜਪ ਕੇ ਤਰ ਗਏ ਸਮਝੋ। ਉਹ ਰੱਬੀ ਰੂਹ ਕਈਆਂ ਨੂੰ ਤਾਰ ਗਈ, ਕਈਆਂ ਦੇ ਜਨਮ ਸਫਲ ਕਰਤੇ ਉਹਨੇ, ਕਈਆਂ ਨੂੰ ਸਿੱਧੇ ਰਾਹ ਪਾਤਾ। ਮੁੱਖ ਮੰਤਰੀ ਬਾਜੋਕੇ ਵਾਲੇ ਵਰਗੇ ਕਈ ਨਸ਼ੇ ਛੱਡ ਕੇ ਸਿੰਘ ਸੱਜ ਗਏ ਤੇ ਸਿੱਧੇ ਰਾਹ ਚੱਲ ਪਏ। ਤੇ ਵੀਰੋ, ਸਾਡਾ ਹੁਣ ਸਾਰਿਆਂ ਦਾ ਇਹੋ ਹੀ ਮਤਲਬ ਇੱਕ ਉਦੇਸ਼ ਆ ਜਾਂ ਇੱਕ ਲੈਸਨ ਆ ਜਾਂ ਇੱਕ ਸਬਕ ਆ ਵੀ ਅਸੀਂ ਉਸ ਰੱਬੀ ਰੂਹ ਦੀ ਸਿਫਤ ਕਰੀਏ, ਸਲਾਹ ਕਰੀਏ, ਫੋਲੋ ਕਰੀਏ, ਉਹਨੂੰ ਮੰਨੀਏ, ਉਹਦਾ ਸਾਥ ਦਈਏ। ਤੇ ਹਲਕਾ ਖਡੂਰ ਸਾਹਿਬ ਵਾਲਿਆਂ ਵਾਸਤੇ ਤਾਂ ਬਹੁਤ ਹੀ ਵੱਡੀ ਜ਼ਿੰਮੇਵਾਰੀ ਬਣ ਗਈ ਆ ਕਿ ਪਿਛਲੀ ਵਾਰ ਬੀਬੀ ਖਾਲੜਾ ਨੂੰ ਇਹਨਾਂ ਹਰਾਇਆ ਸੀ ਤੇ ਇਸ ਵਾਰ ਜਿਹੜਾ ਕਲੰਕ ਪਿਛਲੀ ਵਾਰ ਖੱਟਿਆ ਸੀ, ਉਹ ਲਾਹੁਣ ਦਾ ਮੌਕਾ ਆ ਵੀਰੋ। ਖਡੂਰ ਸਾਹਿਬ ਵਾਲੇ ਵੀਰੋ, ਇਸ ਵਾਰ ਕਲੰਕ ਲਾਹ ਦਿਓ ਤੇ ਭਾਈ ਸਾਹਿਬ ਸਿੰਘ ਸਾਹਿਬ ਨੂੰ ਭਾਰੀ ਬਹੁਮਤ ਤੇ ਜਿਤਾਓ ਕਿ ਦੁਨੀਆ ਦੇ ਰਿਕਾਰਡ ਪੈਦਾ ਹੋ ਜਾਏ, ਇੱਕ ਰਿਕਾਰਡ ਹੋ ਜਾਏ ਕਿ ਰੱਬੀ ਰੂਹ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਹੀ ਭਾਰੀ ਵੋਟਾਂ ਤੇ ਨਹੀਂ ਜਿੱਤੇ, ਦੁਨੀਆ ਦੀਆਂ ਸਭ ਤੋਂ ਵੱਧ ਭਾਰੀ ਵੋਟਾਂ ਤੇ ਜਿੱਤੇ ਆ ਵੀਰੋ। ਦੁਨੀਆ ਦੀਆਂ ਸਭ ਤੋਂ ਵੱਧ ਭਾਰੀ ਵੋਟਾਂ ਖਡੂਰ ਸਾਹਿਬ 'ਚ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਣੀਆਂ ਚਾਹੀਦੀਆਂ ਆ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।